ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਇੱਕ ਹੋਰ ਆਪਣਾ ਨਵਾਂ ਬਲੌਗ। ਤੇ ਸਾਡੇ 1 ਘੰਟੇ ਤੋਂ ਉੱਪਰ ਹੋ ਗਿਆ ਮੀਂਹ ਪੈਂਦੇ ਨੂੰ, ਉਹ ਵੀ ਇੰਨਾ ਤੇਜ਼। ਹੁਣ ਮਤਲਬ ਕਿ ਘਟ ਗਿਆ ਥੋੜ੍ਹਾ, ਪਰ ਬਹੁਤ ਤੇਜ਼ ਮੀਂਹ ਸੀ। ਪਤਾ ਨਹੀਂ ਰੱਬ ਨੇ ਇਸ ਵਾਰ ਕੀ ਕਰਨਾ, ਪੰਜਾਬ ਵਿੱਚ ਕਿੰਨਾ ਕੁ ਮੀਂਹ ਪਾਉਣਾ। ਜੇ ਲੋਕੀ ਧਰਮੀ ਨਹੀਂ ਨੇ ਰਹੇ ਤਾਂ ਰੱਬ ਵੀ ਨਹੀਂ ਰਿਹਾ। ਅੰਦਰ ਚੱਲ ਜਾ, ਉਹ ਦੇਖ ਮੀਂਹ ਕਿੰਨਾ ਪੈਣ ਡਿਆ। ਉਹ ਦੇਖ, ਦੇਖ ਲਓ, ਇਹ ਕਿਤੇ ਨਹੀਂ ਬਾਥਰੂਮ ਕਰਦੀ, ਇਹ ਕੋਠੇ ਤੇ ਜਾਂਦੀ ਜਿੱਦਾਂ ਵਾਸ਼ਰੂਮ। ਹੁਣ ਇੱਥੇ ਇਹਨੇ ਬਾਥਰੂਮ ਕਰ ਦਿੱਤਾ, ਇਹਨੂੰ ਪਤਾ ਵੀ ਆਹ ਮਤਲਬ ਵਿਹੜਾ ਵਾ ਇੱਧਰ, ਤੇ ਇੱਥੇ ਕੀਤਾ, ਅੰਦਰ ਨਹੀਂ ਕਿਤੇ ਵੀ। ਸਾਡੀ ਪਗੀ ਬਾਥਰੂਮ ਵੀ ਨਹੀਂ ਕਰਦੀ ਅੰਦਰ। ਹਾਏ ਪਗੀ, ਬਿਜਲੀ ਗਰਜੀ, ਹਾਏ ਭੱਜ ਭੱਜ ਅੰਦਰ, ਬਿਜਲੀ ਚਮਕੀ। ਦੇਖਿਓ ਕਿੱਦਾਂ ਸੁਣਦੀ। ਮੈਂ ਚੱਲੀ ਅੰਦਰ ਫੇਰ, ਰਹਿ ਰਹਿ ਪਏ ਇੱਥੇ ਹੀ। ਚੱਲ ਚੱਲ ਚੱਲ, ਥੱਲੇ ਉਤਰ ਜਾ ਮੀਂਹ 'ਚ ਜੀ। ਇਹ ਸਾਡਾ ਘਰ ਆ ਇੱਧਰ, ਤੇ ਇਹ ਸਾਡਾ ਜੀ ਇੱਧਰ ਫਰੰਟ ਵਾਲਾ ਵਿਹੜਾ, ਇੱਕ ਵਿਹੜਾ ਬੈਕ ਆ। ਇਹ ਵਿਹੜਾ ਉੱਚਾ ਵਾ ਤੇ ਸਾਡਾ ਜਿਹੜਾ ਘਰ ਆ ਉਹ ਨੀਵਾਂ ਵਾ। ਤੇ ਅੱਜ ਸਾਨੂੰ ਬਹੁਤ ਕਮੈਂਟ ਆਏ ਵੀ ਗੌਰੀ ਦੀ ਜਿਹੜੀ ਮੋਹਰੀ ਆ, ਝਾਬੂ ਆ, ਉਹ ਬਦਲ ਦਿਓ। ਤੇ ਅੱਜ ਮਨੀ ਹੁਣ ਆ ਗਿਆ ਜਦੋਂ, ਫੇਰ ਜਦੋਂ ਟਾਈਮ ਲੱਗਾ ਉਹਨੂੰ ਕਹਿੰਨੀ ਆ ਝਾਬੂ ਲੈ ਕੇ ਆ, ਤੇ ਫੇਰ ਅਸੀਂ ਝਾਬੂ ਜਿਹੜਾ ਸ਼ਾਮ ਨੂੰ ਬਦਲ ਦਾਂਗੇ। ਹਾਂ, ਕੌਣ? ਮਨੀ ਆ ਗਿਆ? ਪਗੀ, ਮਨੀ ਆ ਗਿਆ? ਲੋ ਜੀ, ਮਨਵੀਰ ਆ ਗਿਆ। ਕਿੰਨਾ ਮੀਂਹ ਸੀ ਮਨੀ? ਬਹੁਤ ਸੀ ਇੱਥੇ ਵੀ। ਹੈਂ? ਇੱਥੇ? ਨਹੀਂ ਨਹੀਂ, ਇੱਥੇ ਵੀ ਬਹੁਤ ਸੀ। ਉੱਥੇ ਜ਼ਿਆਦਾ ਸੀ? ਨਹੀਂ ਨਹੀਂ, ਪਹਿਲਾਂ ਇੱਥੇ ਵੀ ਬਹੁਤ ਸੀ, ਇੱਥੇ ਵੀ ਬਹੁਤ ਜ਼ਿਆਦਾ ਮੀਂਹ ਸੀ। ਮੈਂ ਇੰਨੇ ਮੀਂਹ 'ਚ ਦੇਖ ਲਾ, ਮੈਂ ਮਨੀ ਸਿਲੰਡਰ ਭਰਾਉਣ ਗਈ ਅੱਜ ਪਹਿਲੀ ਵਾਰੀ। ਪਤਾ ਕਿੱਦਾਂ ਲੈ ਕੇ ਗਈ? ਘੜੀਸ ਕੇ।
ਕੱਲੇ?
ਕੱਲੀ ਕੱਲੀ, ਹੋਰ ਇੰਨੇ ਮੀਂਹ 'ਚ ਮੇਰੇ ਨਾਲ ਕਿਹਨੇ ਜਾਣਾ ਸੀ? ਫਿਰ ਮੈਂ ਘੜੀਸ ਕੇ ਉਹ ਜਿਹੜੀ ਨੂਰ ਕੁੜੀ, ਉਹਨੂੰ ਲੈ ਕੇ, ਉਹ ਜੋਗਿੰਦਰ ਅੰਕਲ ਦੀ ਪੋਤੀ, ਉਹ ਮੇਰੇ ਨਾਲ ਗਈ ਤੇ ਉਹ ਕੋਲੋਂ ਨਾ ਚੱਕ ਹੋਈ ਮੇਰੇ ਤੋਂ, ਫੇਰ ਘੜੀਸ ਕੇ ਲੈ ਕੇ ਆਈ ਆਂ। ਮਤਲਬ ਕਿ ਉੱਥੋਂ ਇੱਥੋਂ ਆਉਣ ਨੂੰ ਸਾਨੂੰ 15 ਮਿੰਟ ਲੱਗ ਗਏ। ਹੈ ਪੱਗੂ ਨੂੰ ਤਾਂ ਮਿਲ ਲੈਂਦਾ। ਹਾਂ ਪੱਗੂ, ਮਨੀ ਆ ਗਿਆ। ਓਏ ਪੱਗੂ, ਕਿੰਨਾ ਮੀਂਹ ਤੇਜ਼ ਆ। ਇਹ ਜੀ ਹੈਗਾ ਉਹ ਗੁਰਜਿੰਦਰ ਸ਼ੇਖੋਂ ਵੀਰ ਜੀ ਨੇ ਦੱਸਿਆ ਸੀ ਵੀ ਬਣਾਇਓ ਮਸਟਰਡ ਤੇਲ ਦੇ ਵਿੱਚ ਕੜਾਹ ਗੌਰੀ ਵਾਸਤੇ। ਤੇ ਇਹ ਸਰ੍ਹੋਂ ਦਾ ਤੇਲ ਤੇ ਇੱਕ ਕੌਲੀ ਮੈਂ ਪਾ ਲਈ ਆਟੇ ਦੀ। ਤੇ ਇੱਧਰ ਪਾਣੀ ਦੇ ਵਿੱਚ ਦੋ ਪੇਸੀਆਂ ਗੁੜ ਦੀਆਂ ਘੋਲੀਆਂ ਹੋਈਆਂ। ਤੇ ਇਹ ਹੋ ਗਈ ਸੌਂਫ। ਸੌਂਫ ਦਾ ਡੱਬਾ ਮੈਂ ਭਰ ਲਿਆ, ਹੋਰ ਮੰਗਾਈ ਸੀ, ਤੇ ਜਿਹੜੀ ਬਚੀ ਆ ਥੋੜ੍ਹੀ ਜਿਹੀ, ਇਹਦੇ ਵਿੱਚ ਪਾਉਂਗੀ। ਹੁਣ ਭੁੱਜ ਲਵੇ ਚੰਗੀ ਤਰ੍ਹਾਂ ਤੇ ਫਿਰ ਦਿਖਾਉਣਾ।
ਚਲੋ ਜੀ, ਹੁਣ ਮੈਂ ਹੌਲੀ ਹੌਲੀ ਇਹ 'ਚ ਪਾ ਦਾਂ ਇਹ ਵਾਲਾ ਪਾਣੀ। ਡਰ ਹੁੰਦਾ ਬੁੜਬੁੜੇ ਜਿਹੇ ਨਹੀਂ ਤੇ ਉੱਪਰ ਪੈਣ ਦਾ। ਤੇ ਮੈਂ ਗੁੜ ਵਾਲਾ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਾ ਦਿੱਤਾ। ਹੁਣ ਉਹਨੂੰ ਮੈਂ ਮਿਕਸ ਕਰਦਾ। ਤੇ ਇਹ ਕੜਾਹ ਜੀ ਬਣ ਕੇ ਹੋ ਗਿਆ ਰੈਡੀ। ਹੁਣ ਠੰਡਾ ਹੋ ਲਵੇ ਤੇ ਠੰਡਾ ਹੋਇਆ ਲੈ ਕੇ ਜਾਵਾਂਗੇ ਆਪਾਂ ਗੌਰੀ ਵਾਸਤੇ। ਇਹ ਵਾਲਾ ਮਜ਼ਬੂਤ ਲਿਆਉਣਾ ਸੀ, ਹੈ ਨਾ? ਆਹੋ, ਇਹ ਤਾਂ ਚੰਗਾ ਮੋਟਾ। ਲਓ ਜੀ, ਇਹ ਲੈ ਆਏ ਆ ਅਸੀਂ। ਦਿਖਾ ਮਨੀ, ਆਪਦੇ ਗਲੇ 'ਚ ਪਾ ਲਾ। ਇਹ ਗੌਰੀ ਵਾਸਤੇ ਮੋਹਰੀ ਜਿਹੜੀ ਝਾਬੂ ਸਾਰੇ ਜਾਣੇ ਕਹਿੰਦੇ ਸੀ ਉਹ ਲੈ ਆਉਂਦਾ, ਪਰ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਅੱਜ ਉਹਦੇ ਪਾ ਸਕਾਂਗੇ ਜਾਂ ਨਹੀਂ, ਕਿਉਂਕਿ ਮੀਂਹ ਬਹੁਤ ਪੈਂਦੇ ਆ। ਬਾਕੀ ਮਨੀ ਦੇ ਬਾਬੇ ਕੋਲੋਂ ਪੁੱਛਾਂਗੇ, ਹਨਾ?
ਆਹੋ ਸੱਚ, ਆਹ ਉਹਦੇ ਗਲ ਨੱਕ ਤੇ ਆ ਜਾਣਾ।
ਆ ਉਹਦੇ ਨੱਕ ਤੇ ਆਊਗਾ।
ਆਹਾ। ਉਹਦੇ ਕੰਨਾਂ ਪਿੱਛੇ ਜਾਣਾ। ਮੈਨੂੰ ਚੇਤਾ ਭੁੱਲ ਗਿਆ, ਮੈਂ ਉਹਦੇ ਪਾਇਆ ਸੀਗਾ।
ਉਹਦੇ ਗੰਗਾ ਦੇ ਪਾਇਆ ਸੀ ਤੂੰ। ਲਓ ਜੀ।
ਸੌਖਾ ਪਵਾ ਲਿਆ ਸੀ ਇਹਨੇ ਤਾਂ।
ਨਹੀਂ ਨਹੀਂ, ਸੌਖਾ ਹੀ ਪਵਾ ਲੈਣਾ ਇਹਨੇ। ਹੁਣ ਥੋੜ੍ਹੀ ਜਿਹੀ ਉਹ ਡਿਲੀਵਰੀ ਟਾਈਮ ਲਾਗੇ ਹੋਣ ਕਰਕੇ ਉਹ ਹੋਈ ਹੋਈ ਹੈ ਨਾ, ਅਸ਼ਾਂਤ ਜਿਹੀ ਹੋਈ ਆ, ਸ਼ਾਂਤ। ਪਹਿਲਾਂ ਅਸ਼ਾਂਤ ਹੁੰਦੀ ਸੀ, ਹੁਣ ਸ਼ਾਂਤ ਹੋਈ ਆ। ਮਤਲਬ ਕਿ ਅਸੀਂ ਇਹ ਲੈ ਆਏ ਆ ਝਾਬੂ, ਕੋਸ਼ਿਸ਼ ਕਰਾਂਗੇ ਪੈ ਜੂ, ਕਿਉਂਕਿ ਉਹ ਇੱਕ ਜਾਣੇ ਕੋਲ ਉਹਦੇ ਝਾਬੂ ਨਹੀਂ ਪੈਣਾ ਤੇ ਮਨੀ ਦਾ ਬਾਬਾ ਵੀ ਬਜ਼ੁਰਗ ਆ ਤੇ ਉਹਨਾਂ ਨੂੰ ਵੀ ਤੁਹਾਨੂੰ ਪਤਾ ਪ੍ਰੋਬਲਮ ਹੁੰਦੀ ਹੈ ਇੱਦਾਂ ਪਸ਼ੂ ਕੋਲੋਂ ਜ਼ੋਰ ਜ਼ੋਰ ਲਾ ਕੇ ਫੜਨਾ ਜਾਂ ਪਸ਼ੂ ਨੂੰ ਜ਼ੋਰ ਲਾ ਕੇ ਖਿੱਚਣਾ, ਉਹ ਨਹੀਂ ਕਰ ਸਕਦੇ। ਤੋ ਸੋ ਅੱਜ ਤਾਂ ਬਾਰਿਸ਼ ਆਉਂਦੀ ਆ, ਸੋਨੂ ਭਾਜੀ ਵੀ ਨਹੀਂ ਵਿਹਲੇ ਹੈ ਨਾ, ਕਿਉਂਕਿ ਉਹਨਾਂ ਦੇ ਵੀ ਪਸ਼ੂ ਬਹੁਤ ਆ ਸੋਨੂ ਭਾਜੀ ਕੇ, ਤੇ ਉਹ ਵੀ ਵਿਹਲੇ ਨਹੀਂ ਹੋਣੇ। ਤੇ ਫਿਰ ਦੇਖਾਂਗੇ, ਨਹੀਂ ਤੇ ਕੱਲ੍ਹ ਨੂੰ ਮਨੀ ਨੂੰ ਛੁੱਟੀ ਆ ਤੇ ਕੱਲ੍ਹ ਨੂੰ, ਹਨਾ, ਕੱਲ੍ਹ ਨੂੰ ਨਹੀਂ ਤੇ ਫਿਰ ਭਾਜੀ ਆਊਗੇ ਤੇ ਮਨੀ ਨਾਲ ਝਾਬੂ ਜਿਹੜਾ ਉਹ ਪਵਾ ਦੂਗੇ। ਚਲੋ ਜੀ, ਹੁਣ ਚੱਲਦੇ ਆ ਜੀ ਅਸੀਂ ਗੰਗਾ ਮੰਗੋ ਗੌਰੀ ਕੋਲ। ਤੇ ਇਹ ਕੜਾਹ ਮੈਂ ਲੈ ਲਿਆ ਤੇ ਪਤਾ ਕੀ ਹੋਇਆ, ਮੈਂ ਇਹ ਕੜਾਹ ਜਿਹੜਾ ਨਾ, ਇਹ ਮਨੀ ਨੂੰ ਖਾਣ ਨੂੰ ਦਿੱਤਾ। ਮੈਂ ਵੀ ਖਾਧਾ ਉਹਦਾ ਥੋੜ੍ਹਾ ਜਿਹਾ। ਮੈਂ ਮਨੀ ਨੂੰ ਖਾਣ ਨੂੰ ਦਿੱਤਾ, ਮੈਂ ਕਿਹਾ, "ਮਨੀ, ਖਾ ਕੇ ਦੇਖ, ਆਹ ਜਿਹੜਾ ਇਹ ਕੜਾਹ ਵਾ ਕਿੱਦਾਂ ਦਾ ਬਣਿਆ।" ਪਹਿਲਾਂ ਹੋਰ ਤਰ੍ਹਾਂ ਦਾ ਮੂੰਹ ਬਣਾਇਆ, ਫਿਰ ਕਹਿੰਦਾ ਟੇਸਟੀ ਆ। ਕਹਿੰਦਾ, "ਇਹ ਕਿੱਦਾਂ, ਮਤਲਬ ਕਾਹਤੇ ਬਣਾਇਆ?" ਮੈਂ ਕਿਹਾ, "ਟੇਸਟੀ ਆ।" ਕਹਿੰਦਾ, "ਹਾਂ।" ਮੈਂ ਕਿਹਾ, "ਫੇਰ ਠੀਕ ਆ, ਫੇਰ ਗੋਰੀ ਨੇ ਖਾ ਲੈਣਾ।" ਮੈਂ ਕਿਹਾ, "ਗੋਰੀ ਲਈ ਬਣਾਇਆ।"
ਇਹ 'ਚ ਕਿਹੜਾ ਆਪਾਂ ਕੋਈ ਵੇਸਟ ਚੀਜ਼ ਪਾਈ ਸੀ? ਘਰ ਦਾ ਬਣਿਆ ਸਰ੍ਹੋਂ ਦਾ ਤੇਲ ਪਾਇਆ ਸੀ, ਘਰ ਦਾ ਕਢਾਇਆ ਹੋਇਆ, ਸੌਂਫ ਪਾਈ ਸੀ, ਗੁੜ ਪਾਇਆ ਸੀ ਤੇ ਆਟਾ ਸੀ। ਇਹ 'ਚ ਕਿਹੜਾ ਕੋਈ ਗਲਤ ਚੀਜ਼ ਸੀਗੀ ਉਦਾਂ ਦੀ ਜਿਹੜੀ ਆਪਾਂ ਨਹੀਂ ਖਾਂਦੇ? ਤੇ ਕਿੰਨਾ ਸਵਾਦ ਸੀ, ਹੈ ਨਾ? ਚਲੋ ਜੀ, ਚੱਲੀਏ। ਆਹੋ, ਖੁੱਲ੍ਹਾ ਜੀ ਇਹਦਾ ਝਾਬੂ, ਅਸੀਂ ਹੁਣ ਧਿਆਨ ਦਿੱਤਾ। ਦੇਖਿਓ, ਆ ਦੇਖਿਓ, ਆਹ ਤੇ ਖੁੱਲ੍ਹਾ।
ਨਹੀਂ, ਪਰ ਟੁੱਟਣ ਵਾਲਾ।
ਟੁੱਟਣ ਵਾਲਾ, ਪਰ ਲੈ ਆਏ ਆਂ ਅਸੀਂ, ਬਦਲ ਦਿੰਦੇ। ਪਹਿਲਾਂ ਟੁੱਟਣ ਵਾਲਾ, ਆਹੋ, ਟੁੱਟਣ ਵਾਲਾ ਮਨੀ। ਬਾਬੇ ਨੂੰ ਲੈ ਆ ਮਨੀ, ਕੱਲਾ ਨਾ ਬਦਲੀਂ, ਬਾਬੇ ਨੂੰ ਲੈ ਕੇ ਆ।
ਬਦਲਾ ਲੈਣਾ ਇਹਨੇ।
ਆ ਲੈ ਫੜ ਲੈ। ਲੋੜ ਤੇ ਨਹੀਂ ਮੈਨੂੰ ਫੜਨ ਦਾ ਕੁਛ?
ਰਹਿਣ, ਤੁਸੀਂ ਨਾ ਫੜਿਓ।
ਪਹਿਲਾਂ ਪਾਊਂਗਾ, ਫੇਰ ਹੀ ਲਾਊਂਗਾ। ਹੁਣ ਜੀ ਅਸੀਂ ਵੀਡੀਓ ਨਹੀਂ ਮੈਂ ਬਣਾ ਸਕਦੀ ਕਿ ਮੈਨੂੰ ਵੀ ਖੜ੍ਹੇ ਹੋਣਾ ਪੈਣਾ, ਜਾਂ ਬਾਬੇ ਨੂੰ ਮੈਂ ਆਵਾਜ਼ ਮਾਰਦੀ। ਹੈਂ? ਹਾਂ, ਫੇਰ ਦਿਖਾਉਂਦੇ ਤੁਹਾਨੂੰ ਬਦਲ ਕੇ। ਗੰਢ ਇਹ ਬਾਬੇ ਕੋਲ ਈ ਵੱਜਣੇ, ਆਪਣੇ ਕੋਲ ਨਹੀਂ ਵੱਜਣੇ ਕਸਮ। ਇਹ ਜੀ ਪਾ ਦਿੱਤਾ ਇਹਦੇ ਨਵਾਂ ਝਾਬੂ। ਤੇ ਕਹਿਣਾ ਹੀ ਸੌਖਾ, ਅਸੀਂ ਕਿਹਾ ਮਨੀ ਦੇ ਬਾਬੇ ਨੂੰ ਨਾ ਕਵਾਂਗੇ ਜਾਂ ਕਿੱਦਾਂ, ਤੇ ਪਹਿਲਾਂ ਸੋਚਿਆ ਸੀ ਭਾਜੀ ਨੂੰ ਸੱਦਾਂਗੇ, ਪਰ ਉਹ ਜਦੋਂ ਚੈੱਕ ਕੀਤਾ ਟੁੱਟਣ ਵਾਲਾ ਸੀ ਤੇ ਆਹ ਪਾ ਦਿੱਤਾ। ਤੇ ਥੱਲਿਓਂ ਲੂਜ਼ ਆ, ਜਿੱਦਾਂ ਗੰਗਾ ਵਾਲਾ, ਮੰਗੋ ਦਾ ਲੂਜ਼ ਆ ਨਾ ਰੱਸਾ, ਓਦਾਂ ਲੂਜ਼ ਆ। ਤੇ ਇਹਦੇ ਵੱਢ ਜਿਹਾ ਪਿਆ ਹੋਇਆ ਜਿਹੜਾ। ਗੌਰੀ, ਗੌਰੀ। ਤੇ ਪਰ ਇਹਨੂੰ ਹਜੇ ਘੋਲ ਹੁੰਦੀ ਆ, ਨਵਾਂ ਕਰਕੇ ਨਾ ਇਹਨੂੰ ਘੋਲ ਜਿਹੀ ਹੁੰਦੀ ਆ। ਤੇ ਹੌਲੀ ਹੌਲੀ ਉਹਨੂੰ ਕੀ ਕਹੀਦਾ, ਆਦਤ ਪੈਣੀ ਇਹਨੂੰ। ਬਦਲ ਦਿੱਤਾ ਜੀ ਔਖੇ ਸੌਖੇ। ਮਨੀ ਦੇ ਬਾਬੇ ਕੋਲੋਂ ਗੰਢ ਵੱਜੀ, ਸਾਡੇ ਕੋਲ ਤਾਂ ਉਹ ਗੰਢ ਵੱਜਦੀ ਨਹੀਂ ਜਿਹੜੀ ਕੱਸ ਕੇ ਗੰਢ ਮਾਰਨੀ ਹੁੰਦੀ ਆ। ਤੇ ਪਰ ਹੁਣ ਇਹ ਲੂਜ਼ ਆ ਤੇ ਖਿੱਚ ਕੇ ਟਾਈਟ ਆਪ ਕਰ ਲੈਂਦੀ ਆ। ਉਦਾਂ ਥੱਲੇ ਉਹ ਦੇਖੋ ਜਿਹੜੀ ਗੰਢ ਆ ਨਾ, ਉਹ ਲੂਜ਼ ਹੀ ਆ। ਮੈਂ ਨਾ ਉਹਨੂੰ ਗੌਰੀ ਨੂੰ ਜਿਹੜਾ ਕੜਾਹ ਬਣਾਇਆ ਸੀ ਨਾ, ਉਹ ਮੈਂ ਕੜਾਹ ਜਿਹੜਾ ਉਹ ਪਾ ਦਿੱਤਾ ਗੌਰੀ ਨੂੰ। ਗੌਰੀ ਤਾਂ ਖੁਰਲੀ ਵੀ ਖਾ ਚੱਲੀ ਉਸ ਕੜਾਹ ਲਈ, ਉਹਨੂੰ ਇੰਨਾ ਟੇਸਟੀ ਲੱਗਾ। ਦੇਖ, ਤੇ ਉਹ ਵੱਢ ਆ ਇਹਦੇ, ਜ਼ਖਮ ਨੀ ਗਾ, ਜਿੱਦਾਂ ਕਈਆਂ ਨੂੰ ਲੱਗਣਾ ਜ਼ਖਮ ਹੈ, ਜ਼ਖਮ ਨੀ ਗਾ, ਵਾਲ ਲੱਥ ਕੇ ਜਿੱਦਾਂ ਤੇ ਉਹ ਸਕਿਨ ਨਿਕਲੀ ਹੋਈ ਆ। ਤੇ ਚਲੋ ਵਧੀਆ ਕੀਤਾ, ਬਦਲ ਦਿੱਤਾ, ਸਾਰਿਆਂ ਨੇ ਕਿਹਾ। ਤੇ ਮੰਗੋ ਨੂੰ ਜੀ ਅਸੀਂ ਕੜਾਹ ਦਿੱਤਾ, ਪਰ ਇਹਨੂੰ ਮੈਂ ਥੋੜ੍ਹਾ ਜਿਹਾ ਹੀ ਦਿੱਤਾ, ਜ਼ਿਆਦਾ ਨਹੀਂ ਦਿੱਤਾ। ਥੋੜ੍ਹਾ ਜਿਹਾ ਦੇ ਦਿੱਤਾ ਗੰਗਾ ਨੂੰ, ਕਾਣੀ ਵੰਡ ਨਹੀਂ ਕੀਤੀ। ਤੇ ਵਿੱਚੇ ਮੈਂ ਇਹਨੂੰ CRS powder ਪਾ ਦਿੱਤਾ ਸੀ ਤੇ ਚੋਕਰ ਪਾ ਦਿੱਤਾ ਸੀ ਤੇ ਖਾ ਗਈ। ਤੇ ਇਹਨੂੰ ਵੀ ਅੰਦਰ ਕਰ ਦੇਣਾ ਬਸ, ਧਾਰ ਕੱਢ ਲਈਏ ਤੇ ਫੇਰ ਇਹਨਾਂ ਨੂੰ ਸਾਰੀਆਂ ਨੂੰ ਕਰਦੇ ਆਂ ਥਾਂ ਥਾਈਂ ਅੰਦਰ। ਕੂਲਰ ਕੱਢ ਦੇਣਾ ਬਾਹਰ ਤੇ ਇੱਥੇ ਇਹਨੂੰ ਕਰਦੇ ਆਂ ਇਹਨੂੰ ਗੰਗਾ ਨੂੰ। ਰਾਤ ਦਾ ਮੀਂਹ ਦਾ ਪਤਾ ਨਹੀਂ। ਤੇ ਗੌਰੀ ਵਾਲੀ ਜਗ੍ਹਾ ਖੁੱਲ੍ਹੀ ਰਹਿਣ ਦੇਣੀ, ਇੱਥੇ ਕਰ ਦਿੰਦੇ ਆਂ ਗੰਗਾ ਨੂੰ। ਗੌਰੀ ਨੂੰ ਇੱਥੇ ਕੱਲੀ ਨੂੰ ਰਹਿਣ ਦੇਣਾ, ਕਿਉਂਕਿ ਨਾ ਜਿੱਦਾਂ ਦੇ ਇਹਦੇ ਸਿੰਪਟਮਸ ਆ, ਮੈਨੂੰ ਲੱਗਦਾ ਵੀ ਦੋ ਕੁ ਦਿਨਾਂ 'ਚ ਉਹ ਡਿਲੀਵਰੀ ਹੋ ਜਾਊਗੀ ਇਹਦੀ।
ਰਹਿਣ ਹੀ ਦੇ, ਹੁਣ ਬੰਨੀ ਆ। ਚਲੋ ਜੀ, ਉੱਥੇ ਆਪਾਂ ਗੌਰੀ ਕਰਤੀ, ਗੰਗਾ ਆਪਾਂ ਇੱਥੇ ਕਰ ਦਿੱਤੀ ਆ ਤਾਂ ਮੰਗੋ ਹੈਗੀ ਇੱਥੇ। ਐਦਾਂ ਸੈਟਿੰਗ ਕਰਤੀ, ਪਰ ਆਪਾਂ ਗੌਰੀ ਪਿੱਛੇ ਥਾਂ ਜਿਹੜਾ ਉਹ ਖਾਲੀ ਰੱਖਿਆ। ਤੇ ਮੈਂ ਦੋ ਵਾਰੀ ਝਾੜੂ ਲਾਇਆ ਇੱਥੇ ਮੀਂਹ ਪੈਣ ਕਰਕੇ, ਮੈਂ ਮੀਂਹ ਦਾ ਫਾਇਦਾ ਚੱਕਿਆ। ਪਾਣੀ ਨੈਚੁਰਲ ਹੈਗਾ ਹੀ ਸੀ ਤੇ ਮੈਂ ਚੰਗੀ ਤਰ੍ਹਾਂ ਸਾਫ਼ ਕਰਤਾ। ਤੇ ਇਹਦੇ ਨਾਲ ਹੀ ਕਰਦੇ ਆ ਜੀ ਅਸੀਂ ਅੱਜ ਦੇ ਵਲੌਗ the and. ਮੀਂਹ ਬਹੁਤ ਤੇਜ਼ ਆ, ਚੱਲੀਏ ਘਰ ਨੂੰ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਇੱਧਰ ਵੀ ਹਾਲ ਦੇਖੋ, ਉਧਰ ਬਾਬਾ ਵੀ ਰੌਲਾ ਪਾਉਂਦਾ, ਘਰੇ ਜਾਓ। ਪਾ ਦੇ, ਪਾ ਦੇ, ਪਾ ਦੇ। ਕੂਲਰ ਅਸੀਂ ਇੱਥੇ ਬਾਹਰ ਕੱਢਤਾ ਗੰਗਾ ਕਰਕੇ। ਬੱਲੇ ਮੀਂਹ ਦੇ, ਰੱਬ ਨੇ ਤਾਂ ਪਤਾ ਨਹੀਂ ਕੀ ਕਰਨਾ ਮਨੀ, ਹਨਾ? ਅੱਜ ਤੇ ਸਾਨੂੰ 7 ਵੱਜ ਗਏ, 7 ਤੋਂ ਵੀ ਉੱਤੇ ਹੀ ਹੋ ਗਿਆ ਟਾਈਮ, ਹਨਾ? ਸਫਾਈ ਕੀਤੀ ਚੰਗੀ ਤਰ੍ਹਾਂ ਸਾਰੀ ਤੇ ਇਹਦਾ ਉਹਦਾ ਝਾਬੂ ਬਦਲਣ ਨੂੰ ਟਾਈਮ ਲੱਗ ਗਿਆ। ਦੇਖ ਲਓ, ਹੁਣ ਬਿਲਕੁਲ ਸਹੀ ਆ ਮੈਡਮ ਜੀ, ਗੌਰੀ ਮੈਡਮ। ਚਲੋ ਜੀ, ਚੱਲੀਏ ਘਰ ਨੂੰ ਅਸੀਂ।